ਅੱਜ ਖੰਨਾ ਪੁਲਿਸ ਤੇ ਖੰਨਾ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਨਸ਼ੇ ਦਾ ਤਸਕਰ ਵਿੱਕੀ ਸਨ ਆਫ ਬਿੱਟੂ, ਜੋ ਮੀਟ ਮਾਰਕੀਟ 'ਚ ਦਾ ਰਹਿਣ ਵਾਲਾ ਹੈਗਾ, ਹਾਲ ਫਿਲਹਾਲ ਜੋ ਕਰਤਾਰ ਨਗਰ ਰਹਿ ਰਿਹਾ ਹੈਗਾ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਆ ਜਿਹੜਾ ਵਿੱਕੀ ਹੈਗਾ, ਹਾਲ ਫਿਲਹਾਲ ਜੇਲ੍ਹ 'ਚ ਹੈਗਾ ਤੇ ਇਹਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਹੈ। ਇੱਕ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ 1.5 ਕਿਲੋ ਆਈਸ ਤੇ 1 ਕਿਲੋ ਅਫੀਮ ਇਹਦੇ ਕੋਲੋਂ ਬਰਾਮਦ ਹੋਈ ਸੀਗੀ। ਤੇ ਅੱਜ ਜੋ ਇਹਦੀ ਇਲੀਗਲ ਕੰਸਟਰਕਸ਼ਨ ਹੈ, ਇਹਦੇ ਉੱਪਰ ਮਿਊਨਿਸਪੈਲਿਟੀ ਵੱਲੋਂ ਇੱਕ ਐਕਸ਼ਨ ਕੀਤਾ ਜਾ ਰਿਹਾ ਹੈਗਾ। ਖੰਨਾ ਪੁਲਿਸ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈਗੀ ਤੇ ਖੰਨਾ ਪੁਲਿਸ ਐਂਡ ਪੂਰਾ ਦਾ ਪੂਰਾ ਹੀ ਜੋ ਐਡਮਿਨਿਸਟ੍ਰੇਸ਼ਨ ਹੈ, ਉਹਦਾ ਜੋ ਹੀ ਯੁੱਧ ਨਸ਼ੇ ਵਿਰੁੱਧ ਦੀ ਜੋ ਕਾਰਵਾਈ ਚੱਲ ਰਹੀ ਹੈਗੀ, ਬੀਤੇ ਮਾਰਚ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਵਧੀਆ ਕੰਮ ਰਿਹਾ ਹੈ। ਖੰਨਾ ਸਪੈਸ਼ਲੀ ਜ਼ਿਲ੍ਹੇ ਦੇ ਵਿੱਚ ਅਸੀਂ 900 ਤੋਂ ਵੱਧ ਪੈਡਲਰਸ ਵਗੈਰਾ ਹੁਣ ਤੱਕ ਫੜ ਲਏ ਹੈ ਤੇ ਅੱਗੇ ਵੀ ਇੱਦਾਂ ਦੀ ਕਾਰਵਾਈ ਚੱਲਦੀ ਰਹੇਗੀ।
ਮੈਡਮ, ਹੋਰ ਜੋ ਨਸ਼ਾ ਤਸਕਰ ਖੰਨੇ ਦੇ ਵਿੱਚੋਂ ਹੋਰ ਵੀ ਤੁਹਾਡੀ ਨਿਗਾਹ 'ਚ ਆ, ਉੱਥੇ ਵੀ ਪੰਜਾ ਚੱਲੂਗਾ ਜੀ?
ਦੇਖੀਏ, ਪਹਿਲਾਂ ਵੀ ਮੈਂ ਜਿਵੇਂ ਮੀਡੀਆ ਨੂੰ ਦੱਸਿਆ ਹੈਗਾ ਕਿ ਲੀਗਲੀ ਅਸੀਂ ਜੋ ਨਸ਼ੇ ਦੇ ਤਸਕਰ ਹੈ, ਇਹਨਾਂ ਦੀ ਪ੍ਰਾਪਰਟੀਆਂ ਵਗੈਰਾ ਨੂੰ ਵੈਰੀਫਾਈ ਕਰਦੇ ਰਹਿੰਦੇ ਤੇ ਇਹ ਕਾਰਵਾਈ ਹੁੰਦੀ 68F ਵਾਲੀ, ਜੋ ਐਨਡੀਪੀਐਸ ਐਕਟ ਦੇ ਅੰਦਰ ਹੁੰਦੀ ਹੈ, ਉਹਦਾ ਵੀ ਅਸੀਂ ਕਰਾਉਂਦੇ ਰਹਿੰਦੇ। ਤਾਂ ਇਦਾਂ ਦੀ ਅਸੀਂ 15 ਕੇ ਤਕਰੀਬਨ ਪ੍ਰਾਪਰਟੀਆਂ ਫ੍ਰੀਜ਼ ਕਰਾ ਚੁੱਕੇ ਹਾਂ, ਜਿੱਥੇ ਇਸੀ ਪ੍ਰਕਿਰਿਆ ਦੇ ਵਿੱਚ ਜਦੋਂ ਅਸੀਂ ਜੋ ਪ੍ਰਾਪਰਟੀਆਂ ਇਹਨਾਂ ਨੂੰ ਵੈਰੀਫਾਈ ਕਰਾਉਂਦੇ, ਜੋ ਇਲੀਗਲ ਨਿਕਲਦੀ ਹੈ, ਉਹਦੇ ਉੱਪਰ ਫਿਰ ਐਫਆਈਆਰ ਜੋ ਇਦਾਂ ਦਾ ਐਕਸ਼ਨ ਹੁੰਦਾ ਹੈਗਾ। ਤਾਂ ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਇਦਾਂ ਦੀ ਮਿਲਦੀ ਹੈ ਕਿ ਜਿਹਦੇ ਉੱਪਰ ਐਕਸ਼ਨ ਹੋ ਸਕਦਾ, ਤਾਂ ਜ਼ਰੂਰ ਕੀਤਾ ਜਾਏਗਾ।
ਮੈਡਮ, ਜਿੱਦਾਂ ਇੱਥੇ ਗੱਲ ਸਾਹਮਣੇ ਆਈ, ਜਿਵੇਂ ਤੁਸੀਂ ਮੀਟ ਮਾਰਕੀਟ 'ਚ ਬਿਲਕੁਲ ਸ਼ਿਕੰਜਾ ਕੱਸਿਆ, ਤਾਂ ਇਹ ਉੱਥੋਂ ਮੂਵ ਹੋ ਕੇ ਆਪਣੀ ਪ੍ਰਾਪਰਟੀ ਬਣਾਉਣ ਨੇ ਜ਼ਮਾਨਤਾਂ ਦੇ ਲਈ, ਇਹਦੀ ਵੀ ਕੋਈ ਇਨਵੈਸਟੀਗੇਸ਼ਨ ਹੋਊਗੀ?
ਜੀ, ਉਹ ਚੱਲਦੇ ਰਹਿੰਦਾ ਹੈਗਾ। ਉਹੀ ਮੈਂ ਕਹਿ ਰਹੀ ਹਾਂ ਕਿ ਇਹ ਪਹਿਲਾਂ ਮੀਟ ਮਾਰਕੀਟ ਰਹਿੰਦੇ ਸੀਗੇ, ਹੁਣ ਇੱਥੇ ਸ਼ਿਫਟ ਹੋਏ ਹੈ ਤੇ ਇੱਦਾਂ ਦੇ ਹੋਰ ਵੀ ਬੰਦੇ ਹੈ, ਉਹਨਾਂ ਦੇ ਉੱਪਰ ਵੀ ਐਕਸ਼ਨ ਹੋਏਗਾ। ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ ਸਟ੍ਰੈਟਜੀ ਬਣਾ ਕੇ ਹੀ ਐਨਡੀਪੀਐਸ ਦੇ ਤਸਕਰਾਂ ਨੂੰ ਫੜਦੀ ਰਹਿੰਦੀ ਹੈਗੀ ਤੇ ਅੱਗੇ ਵੀ ਮੁਹਿੰਮ ਚੱਲਦੀ ਰਹੇਗੀ ਜੀ।
ਇਹ ਜੀ ਨੋਟਿਸ ਦਿੱਤਾ ਗਿਆ ਸੀ ਇਹਨਾਂ ਨੂੰ।
ਜਿਹੜਾ ਜਿੱਦਾਂ ਲਾਇਆ ਜਾ ਰਿਹਾ, ਕਿਉਂ ਲਾਇਆ ਜਾ ਰਿਹਾ?
ਇਹ ਜੀ ਇਹ ਨਸ਼ੇ ਵੇਚਣੋਂ ਨਹੀਂ ਹਟੇ ਸੀਗੇ ਜੀ। ਇਹਨਾਂ ਨੂੰ ਅਸੀਂ ਨੋਟਿਸ ਦਿੱਤਾ, ਉਹਦੇ ਨਹੀਂ ਇਹਨਾਂ ਨੇ ਸਾਨੂੰ ਕੋਈ ਜਵਾਬ ਦਿੱਤਾ। ਇਸ ਕਰਕੇ ਅਸੀਂ ਨੋਟਿਸ ਕਰ ਦੇ ਸੰਬੰਧ ਜਿਹਨੇ ਢਾਉਣ ਦਿੱਤੀ।
ਨੋਟਿਸ ਕਿਸ ਪ੍ਰੋਵੀਜ਼ਨ ਨਾਲ ਦਿੱਤਾ ਸੀ, ਕਿਉਂ ਦਿੱਤਾ ਗਿਆ ਸੀ?
ਇਹਨਾਂ ਨੂੰ ਨਸ਼ੇ ਵੇਚਦੇ ਹਨ, ਨਸ਼ੇ ਦੇ ਵਿਰੁੱਧ ਚ ਇਹਨਾਂ ਨੂੰ ਨੋਟਿਸ ਦਿੱਤਾ ਸੀਗਾ।
ਨਹੀਂ, ਕੋਈ ਇਹਨਾਂ ਦਾ ਨਕਸ਼ਾ ਪਾਸ ਵਗੈਰਾ ਸੀਗਾ?
ਉਹ ਜੀ ਸਾਹਿਬ ਤੇ ਜੀ ਸਾਨੂੰ ਪਤਾ ਜੋ ਆਨਲਾਈਨ ਕੰਮ ਨੇ, ਉਹ ਤੁਹਾਨੂੰ ਉਹ ਜਾਣਕਾਰੀ ਦੇਣਗੇ ਇਹਦੇ ਬਾਰੇ।
ਤੇ ਇਹ ਕਹਿੰਦੇ ਸਾਨੂੰ ਐਨਓਸੀ 13,000 ਰੁਪਏ 'ਚ ਮਿਲੀ ਸੀਗੀ ਸਾਡੀ।
ਤਾਂ ਉਹ ਕਹਿੰਦੇ ਆਨਲਾਈਨ ਕੰਮ ਨੇ, ਉਹ ਤੁਹਾਨੂੰ ਜੇਈ ਸਾਹਿਬ ਜਾਂ ਜੀ ਸਾਹਿਬ ਇਸ ਬਾਰੇ ਜਾਣਕਾਰੀ ਦੇ ਸਕਦੇ ਨੇ।
ਕਿੰਨੀ ਵਾਰ ਤੁਸੀਂ ਨੋਟਿਸ ਲਾਇਆ ਜੀ ਉਰੇ?
ਇਹਨਾਂ ਨੂੰ ਦੋ ਤਿੰਨ ਵਾਰ ਨੋਟਿਸ ਭੇਜੇ, ਕੋਈ ਜਵਾਬ ਨਹੀਂ ਆਇਆ ਇਹਨਾਂ ਦਾ।
ਤੇ ਫਿਰ ਅੱਜ ਜਿਹੜਾ ਇਸ ਕਰਕੇ
ਸਾਰੇ ਪੁਲਿਸ ਪ੍ਰਸ਼ਾਸਨ ਸਮੇਤ ਸਾਰੇ ਨਾਲ ਸਾਰੇ ਕਾਰਵਾਈ ਹੋ ਰਹੀ ਹੈ।
ਸ਼ਾਲੂ ਹੈ ਸਰ।
ਤੇ ਵਿੱਕੀ ਕੌਣ ਹੈ ਜਿਹਦੇ ਖਿਲਾਫ ਮੁਕੱਦਮੇ ਦਰਜ?
ਮੇਰੇ ਹਸਬੈਂਡ ਆ।
ਤੇ ਉਹਨਾਂ ਦੇ ਕਿੰਨੇ ਮੁਕੱਦਮੇ ਨੇ ਜੀ?
ਉਹਨਾਂ ਦੇ ਦੋ ਮੁਕੱਦਮੇ ਸੀਗੇ।
ਤੇ ਉਹਦੇ ਕਰਕੇ ਅੱਜ ਤੁਹਾਨੂੰ ਐਡੀ ਕਾਰਵਾਈ ਝੱਲਣੀ ਪਈ, ਕੀ ਕਹੋਗੇ ਜੀ?
ਸਰ, ਚਲੋ ਜੋ ਵੀ ਗੁਨਾਹ ਕੀਤੇ ਅਸੀਂ ਮਾਫੀ ਮੰਗਦੇ ਹਾਂ, ਪਰ ਅੱਗੇ ਤੋਂ ਬਾਅਦ ਅਸੀਂ ਇੱਦਾਂ ਦਾ ਕੋਈ ਗੁਨਾਹ ਨਹੀਂ, ਗਲਤੀ ਨਹੀਂ ਕਰਾਂਗੇ, ਠੀਕ ਆ। 2-3 ਸਾਲ ਹੋ ਗਏ, ਅਸੀਂ ਤਾਂ ਸ਼ਾਂਤੀ ਨਾਲ ਇੱਧਰ ਕਰਤਾਰ ਨਗਰ 'ਚ ਰਹਿਣ ਆਏ ਸੀਗੇ। ਜੇ ਅਸੀਂ ਇਹੀ ਕੰਮ ਕਰਦੇ ਤਾਂ ਅਸੀਂ ਉੱਧਰ ਮੀਟ ਮਾਰਕੀਟ 'ਚ ਰਹੀ ਜਾਂਦੇ, ਫਿਰ ਅਸੀਂ ਉੱਥੋਂ ਕਾਹਤੋਂ ਆਉਣਾ ਸੀਗਾ?
ਹੁਣ ਸਰਕਾਰ ਤੇ ਪੁਲਿਸ ਨੂੰ ਕੀ ਭਰੋਸਾ ਦਿਵਾਉਂਦੇ ਹੋ ਜੀ?
ਅਸੀਂ ਸਰਕਾਰ ਦੀ ਪੁਲਿਸ ਨੂੰ ਇਹੀ ਕਹਿੰਦੇ ਵੀ ਇਹ ਗੰਦ ਸੱਚੀ ਮੁੱਕਣਾ ਚਾਹੀਦਾ ਵਾ, ਸੱਚਮੁੱਚ ਇਹ ਜਿਹੜੀ ਅਸੀਂ ਕਹਿੰਦੇ ਨਸ਼ਾ ਮੁੱਕਣਾ ਚਾਹੀਦਾ ਵਾ, ਕਰੋ ਕਾਰਵਾਈ। ਅਸੀਂ ਕਹਿੰਦੇ ਉਹਨਾਂ ਤੇ ਵੀ ਕਰੋ ਜਿਹੜੇ ਹਾਲੇ ਤੱਕ ਵੀ ਨਹੀਂ ਹਟਦੇ ਪਏ। ਇੰਨੇ ਨੇ ਪਰਚੇ ਆ ਸਰ ਉਹਨਾਂ ਤੇ, ਹਾਲੇ ਤੱਕ ਵੀ ਨਹੀਂ ਲੋਕ ਹਟਦੇ ਪਏ। ਜੇ ਕੋਈ ਆਪਣੀ ਸੁਧਾਰ ਕੇ ਗਲਤੀ ਨੂੰ ਚੱਜ ਨਾਲ ਰਹਿਣਾ ਚਾਹੁੰਦਾ, ਉਹਨੂੰ ਵੀ ਫਿਰ ਰਹਿਣ ਨਹੀਂ ਦਿੰਦੇ ਇਹ।
ਮੈਂ ਬਿਨ ਜਾਇਜ਼ ਸਾਡੇ ਨਾਲ ਆ ਕਰ ਦਿੱਤਾ, ਏਦਾਂ ਵੀ ਕਹਿ।